ਕੜਾਕੇ ਦੀ ਠੰਡ ਵਿੱਚ ਜਿੱਥੇ ਅਸੀਂ ਸਹੂਲਤਾਂ ਨਾਲ ਲੈਸ ਆਪਣੇ ਘਰਾਂ ਵਿੱਚ ਬਿਜਲੀ ਵਾਲੇ ਹੀਟਰ ਚਲਾ ਕੇ ਨਿੱਘ ਮਾਣ ਰਹੇ ਹਾਂ, ਉੱਥੇ ਹੀ pakistan panjab ਦੇ ਜ਼ਿਲ੍ਹੇ rajanpur ਦੇ ਇਹਨਾਂ ਪਿੰਡਾਂ ਵਿੱਚ ਵਸਦੇ ਲੋਕ ਬਿਨਾਂ ਬਿਜਲੀ ਅਤੇ ਪੱਕੀ ਛੱਤ ਵਾਲੇ ਘਰ ਤੋਂ ਬਗੈਰ ਰਹਿੰਦੇ ਨੇ। ਅਤੇ ਵੱਡੀ ਗੱਲ ਇਹ ਹੈ ਕਿ ਇਹ ਰੱਬ ਦੀ ਰਜ਼ਾ ਦੇ ਵਿੱਚ ਖੁਸ਼ ਵੀ ਨੇ। ਸਾਲ 2022 ਵਿੱਚ ਆਏ ਹੜ੍ਹਾਂ ਤੋਂ ਬਾਅਦ khalsaaid ਲਗਾਤਾਰ ਇਸ ਜ਼ਿਲ੍ਹੇ ਵਿੱਚ ਆਪਣੇ ਸੇਵਾ ਕਾਰਜ ਚਲਾ ਰਿਹਾ ਹੈ। ਜਿੱਥੇ ਲੋੜਵੰਦਾਂ ਲਈ ਰਹਿਣ ਲਈ ਪੱਕੇ ਮਕਾਨ ਬਣਾਏ ਜਾ ਰਹੇ ਨੇ, ਉੱਥੇ ਪੀਣ ਵਾਲੇ ਸਾਫ਼ ਪਾਣੀ ਦੇ ਨਲਕੇ ਵੀ ਲਾਏ ਜਾ ਰਹੇ ਨੇ। rajanpur ਜ਼ਿਲ੍ਹੇ ਦੇ ਇਹਨਾਂ ਪਿੰਡਾਂ ਵਿੱਚ ਨਲਕਾ ਲਾਉਂਦਿਆਂ khalsaaid ਵਲੰਟੀਅਰਾਂ ਨੇ ਦੇਖਿਆ ਕਿ ਇੱਥੋਂ ਦੇ ਨਿੱਕੇ ਬੱਚਿਆਂ ਕੋਲ ਇੰਨੀ ਕੜਾਕੇ ਦੀ ਠੰਢ ਵਿੱਚ ਕੋਈ ਗਰਮ ਜੈਕਟ ਜਾਂ ਕੱਪੜੇ ਨਹੀਂ ਨੇ। ਬਸਤੀ ਮਹਾਣਾ ਤੇ ਜਮ ਰਹੀਮ ਬਖਸ਼ ਵਿੱਚ 120 ਦੇ ਕਰੀਬ ਬੱਚਿਆਂ ਨੂੰ ਗਰਮ ਜੈਕਟਾਂ ਵੰਡੀਆਂ ਗਈਆਂ ਨੇ। ਗਰਮ ਜੈਕਟਾਂ ਪਾ ਕੇ ਬੱਚਿਆਂ ਦੇ ਚਿਹਰੇ ਤੇ ਜੋ ਰੌਣਕ ਦੇਖੀ ਗਈ, ਉਸ ਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ।
ਸ਼ੁਕਰੀਆ।
khalsaaid ਨੂੰ ਸਹਿਯੋਗ ਕਰਕੇ ਤੁਸੀਂ ਵੀ ਇਹਨਾਂ ਲੋੜਵੰਦਾਂ ਦੇ ਘਰ ਦੀ ਲੋੜ ਨੂੰ ਪੂਰੀ ਕਰਨ ਵਿੱਚ ਆਪਣਾ ਯੋਗਦਾਨ ਪਾ ਸਕਦੇ ਹੋ।
बहुत अच्छा लग रहा है जी, हमारे बच्चे सर्दी से बच जाएंगे। हम आपका बहुत बहुत शुक्रिया अदा करते हैं khalsaaid का, ख़ास तौर पर हमारे छोटे छोटे बच्चे जो है ना सर्दी से बच जाएंगे, बीमार नहीं होंगे। हम इतनी वो नहीं थे, हम खरीद नहीं सकते थे, हम गरीब लोग हैं।